ਨਿਬੇੜ ਦਈਏ ਇਹ ਵੀ ਕੰਮ ਫੇਰ। ਮੋਟਰ ਜਿੱਦਾਂ ਆਪਾਂ ਟਰੈਕਟਰ ਨਹੀਂ ਕਰਦੇ ਹੁੰਦੇ ਆ, ਪੰਪ ਐਡਵਾਂਸ ਕਰਕੇ ਜਾਂ ਸਪਰਿੰਗ ਪਾ ਕੇ ਵਿੱਚੋਂ ਪੜਾਕੇ ਜਿਹੇ ਮਾਰਦਾ ਕੱਢਦਾ, ਉਹ ਆਪਣੇ ਟੈਂਕਰ ਤੁਸੀਂ ਬਹੁਤ ਦੇਖੇ ਹੋਣੇ ਆ, ਦੇਖੋ। ਉਹ ਹਿਸਾਬ ਕਿਤਾਬ ਨਹੀਂ, ਇੱਧਰ ਹਾਈਡ੍ਰੋਲਿਕ ਹੀ ਆ ਸਾਰੀਆਂ ਚੱਲਦੀਆਂ। ਅੱਛਾ, ਚਾਬੀ ਵੀ ਇਹਦੀ ਥੱਲੇ ਆ ਜੀ। ਅੱਛਾ, ਮਗਰਾੜ ਇਹਦੇ ਸਾਰੇ ਚੇਂਜ ਹੋਏ ਆ, ਇਹ ਓਰੀਜਨਲ ਨਹੀਂ, ਓਰੀਜਨਲ ਨਹੀਂ, ਇਹ 50 HP ਦੀ ਮੋਟਰ ਆ। ਹਾਂ, ਇੰਜਣ 'ਚੋਂ ਹੀ ਦੋ ਆਉਂਦੇ ਆ ਸੱਚ। ਮੈਂ ਕਿਹਾ ਪਿੱਛੇ ਇੱਕ ਇੱਕ ਇੱਧਰਲੀ ਸਾਈਡ।
ਵੈਸੇ ਇਲਾਕਾ ਕਿਹੜਾ ਆਪਣਾ?
ਮੁਜ਼ੱਫਰਪੁਰ।
ਟੈਂਕਰ ਤੁਸੀਂ ਬਹੁਤ ਦੇਖੇ ਹੋਣੇ ਆ, ਦੇਖੋ ਤੇਲ ਲਿਆਉਣ ਵਾਲਾ। ਕਿੰਨਾ ਇਹ, 600 ਲੀਟਰ ਦਾ? 600 ਲੀਟਰ ਦਾ ਬਈ। ਟਾਇਰ ਛੋਟਾ ਜਿਹਾ ਹੀ ਆ, ਵੀਡੀਓ 'ਚ ਵੈਸੇ ਦੇਖਣ ਨੂੰ ਜ਼ਿਆਦਾ ਛੋਟਾ ਜਿਹਾ ਲੱਗਣ ਡਿਆ। ਯਾਰ ਤੁਹਾਡੇ ਵੱਲ ਜਿੰਨੇ ਮੈਂ ਟਰੈਕਟਰ ਦੇਖੇ ਆ, ਸਾਰਿਆਂ ਦੇ ਤੁਸੀਂ ਕਿਸੇ ਦੀ ਵੀ ਰੇਸ ਆਹ ਛੇੜੀ ਨਹੀਂ ਐਨ, ਜਿੱਦਾਂ ਕੰਪਨੀ ਚੋਂ ਐਨ ਉਹੀ ਚੀਜ਼ਾਂ ਆ। ਕੀ ਚੱਕਰ ਇਦਾਂ ਕਾਹਦੇ? ਹਨਾ, ਆਹ ਦੇ, ਆਹ ਜਿੰਨੇ ਟਰੈਕਟਰ ਜਿੰਨੇ ਵੀ ਆ, ਤੁਸੀਂ ਦੇਖ ਲਓ, ਆਹ ਦੇਖ ਲਓ। ਮਤਲਬ 4-5 ਸਾਲ ਪੁਰਾਣਾ ਹੋਣਾ, ਦੇਖ ਲੈ, ਜਿੰਨੀ ਰੇਸ ਹੈਗੀ ਆ, ਓਨੀ ਛੇੜੀ ਹੀ ਨਹੀਂ, ਜਿੱਦਾਂ ਕੰਪਨੀ ਆ ਉਦਾਂ ਹੀ ਆ। ਹੈਂ? ਹਾਂ, ਟਰੈਕਟਰ ਵੱਡੇ ਆ, ਇਹ ਚੱਕਰ ਆ। ਸਾਡੇ ਉੱਧਰ ਸਾਰਿਆਂ ਨੇ ਰੇਸਾਂ ਖੋਲ੍ਹੀਆਂ ਆ। ਫਿਰ ਇੱਥੇ ਇਹ ਵੀ ਹੈ ਨਾ, ਜੇ ਇਹ ਤੁਸੀਂ ਮੇਰੇ ਹਿਸਾਬ ਨਾਲ ਜੇ 65 HP ਦਾ ਕੰਮ ਲੈਣਾ ਤਾਂ ਫਿਰ 65 HP ਦਾ ਟਰੈਕਟਰ ਵੀ ਰੱਖਦੇ ਆ। ਕੱਢ ਬਾਹਰ ਇਹਨੂੰ। ਟਰਾਈ ਲੈਣ ਲੱਗਿਆ, ਦੇਖਦੇ ਚਲਾ ਕੇ ਕੀ ਹਿਸਾਬ ਕਿਤਾਬ ਆ। Ac Cabin ਵਾਲਾ ਅਸੀਂ ਵੀ ਕਹਿ ਦੇਵਾਂਗੇ ਚਲਾਇਆ ਬਈ। ਪਰ CRDI ਜਿਹੜਾ ਨਵਾਂ ਦਿਖਾਇਆ ਸੀ ਨਾ, ਉਹ ਥੋੜ੍ਹਾ ਜ਼ਿਆਦਾ, ਥੋੜ੍ਹਾ ਜਿਹਾ ਵੱਡਾ ਜਿਹਾ ਲੱਗਦਾ ਇਹਦੇ ਨਾਲੋਂ। ਦੇਖੋ ਤੁਸੀਂ ਫਰਕ ਦੱਸੋ, ਇਹ ਵਧੀਆ ਲੱਗਦਾ ਸੀ ਕਿ ਦੂਆ ਵਧੀਆ ਲੱਗਦਾ CRDI? ਆਹ ਮਗਰਾੜ ਇਹਦੇ ਸਾਰੇ ਚੇਂਜ ਹੋਏ ਆ, ਇਹ ਓਰੀਜਨਲ ਨਹੀਂ, ਓਰੀਜਨਲ ਨਹੀਂ ਰੱਖ ਲੈ। Ac Cabin ਲਾਉਣ ਲਈ ਇਹ ਮਗਰਾੜ ਫਿਰ ਬਦਲਣੇ ਪਏ।
ਉਹ ਭਾਈ ਸਾਈਡਾਂ ਤੇ ਹਟ ਜਾਓ, ਸਾਈਡਾਂ ਤੇ ਹਟ ਜਾਓ। ਪਰ ਦੂਜੇ ਪਾਸੇ Johndeere, ਉਹ Johndeere ਨੇ ਜਿਵੇਂ ਆ ਮੁੰਡੇ ਨੇ ਮੁੱਛਾਂ।
ਬੋਲਾਂਗੇ ਸਾਰੇ ਪਿੰਡ ਨੂੰ। ਨਗਰ ਵਾਸੀਆਂ ਨੂੰ ਬੇਨਤੀ ਆ ਭਾਈ, ਆਪੋ ਆਪਣੇ ਝੰਡੀਆਂ ਲਾ ਲਓ, ਵੱਟਾਂ ਵੀ ਢਾਹਾਂਗੇ। ਅੱਜ ਹੈਲੀਕਾਪਟਰ ਬਾਹੂਗਾ।
ਕੀ ਕਹਿੰਦਾ? ਵਾਲੇ ਉਧਰ ਵਾਲੇ ਚ ਲਿਆ ਉਧਰ ਫੇ। ਕਰਾਹ ਪਾਉਣਾ ਪਿੱਛੇ ਕਹਿੰਦੇ ਇਹਦੇ, ਸਵੇਰ ਨੂੰ ਕਰਾਹ ਕਰੂ ਮਾਰਨਾ। ਟਰੈਕਟਰ ਤਾਂ ਉਹਦਾ ਵੀ ਵਧੀਆ 53 ਦਾ। ਇਹ ਇੱਧਰ ਇਹਨੂੰ ਛੋਟਾ ਮੰਨਦੇ ਆ ਟਰੈਕਟਰ, ਕਹਿੰਦੇ ਛੋਟਾ ਆ। ਜਿੱਦਾਂ ਆਪਾਂ ਮਹਿੰਦਰੇ ਮੈਸੀ ਨੂੰ ਕਹਿੰਦੇ ਆ ਨਾ, ਉਧਰ ਇਹ ਕਹਿੰਦੇ ਆ ਇਹ ਛੋਟਾ। ਤਵੀਆਂ ਵੀ ਇੱਧਰ ਦੂਈਆਂ ਆਪਣੇ ਜਿੱਦਾਂ ਖੁੱਲਣ ਵਾਲੀਆਂ, ਉਹ ਹਿਸਾਬ ਕਿਤਾਬ ਨਹੀਂ, ਇੱਧਰ ਹਾਈਡ੍ਰੋਲਿਕ ਹੀ ਆ ਸਾਰੀਆਂ ਚੱਲਦੀਆਂ। ਦੇਖੋ ਜੁਗਾੜਮੈਂਟ ਆ, ਵਿੱਚ ਪ੍ਰੈਸ਼ਰ ਲੱਗਾ। Motorcycle ਦਾ ਕਰ ਦਈਏ ਰਿਵਿਊ ਅੱਜ ਕਿ ਕੱਲ੍ਹ ਨੂੰ ਕਰਨਾ?
ਕਰ ਦੋ ਪਰਾਂ, ਨਿਬੜੂਗਾ।
ਨਿਬੇੜ ਦਈਏ ਇਹ ਵੀ ਕੰਮ ਫੇ। ਮਾਡਲ ਕਿੰਨਾ ਇਹ?
ਉਹ ਇੰਨਾ ਨੀ, 25 25 ਆ।
ਦੱਸ ਦੇ ਫੇਰ ਵੀ, ਪੂਰਾ ਦੱਸਾਂਗੇ ਪੂਰਾ ਐਨ। ਜਾਂ ਤਾਂ ਫਿਰ ਕਰੋ ਨਾ, ਜਾਂ ਫਿਰ ਪੂਰਾ ਕਰੋ।
ਸਾਲ ਪੁਰਾਣਾ, ਸਾਲ ਪੁਰਾਣਾ।
ਹੈ 22 ਜਾਂ 23? 22 ਹੋਣਾ, 22 ਮਾਡਲ। ਸੀਸੀ ਕਿੰਨੀ?
350।
350, ਬੁਲਟ ਜਿੰਨੀ ਆ ਨਾ।
ਹਾਂ।
ਯਾਵਾ। ਆਹ ਲੱਗਾ ਜੀ ਇਹਦੇ ਤੇ ਰੇਡੀਏਟਰ ਆ ਤੇ ਛੋਟਾ ਜਿਹਾ। ਪੱਖਾ ਕਿੱਥੇ ਲੱਗਾ ਇਹਦੇ? ਵਿੱਚ ਹੀ ਪਿਛਲੀ ਸਾਈਡ ਤੇ ਹੋਣਾ ਨਾ।
ਉਹ ਪਿੱਛੇ।
ਹਾਂ, ਆਹ ਪੱਖਾ, ਤੁਹਾਡੀ ਗਰਮੀ ਬੜਾ। ਆਹ ਪੱਖਾ ਲੱਗਾ ਆ ਪਿੱਛੇ, ਆਹ ਮੂਹਰੇ ਰੇਡੀਏਟਰ ਆਹ ਦੇ। ਇਹ 'ਚ ਕੂਲੈਂਟ ਪੈਂਦਾ ਨਾ?
ਥੱਲੇ ਕੂਲੈਂਟ ਪੈਂਦਾ। ਥੱਲੇ ਥੱਲੇ ਇੱਥੇ ਪਾਣੀ ਪੈਂਦਾ।
ਅੱਛਾ, ਇਹ 'ਚ ਪਾਣੀ ਪੈਂਦਾ, ਕੂਲੈਂਟ ਕਿੱਥੇ ਪੈਂਦਾ ਇਹਦੇ?
ਥੱਲੇ ਟੈਂਕੀ ਆ।
ਉਹ ਅੱਛਾ, ਵੱਖਰੀ ਆ।
ਹੂੰ।
ਗੱਡੀਆਂ ਟਰੈਕਟਰਾਂ ਵਾਲਾ ਹਿਸਾਬ ਹੀ ਆ ਨਾ। ਇੰਜਣ ਵੀ ਵੱਡਾ ਆ।
ਹੂੰ।
ਇਹਦੀ ਆਵਾਜ਼ ਚੈੱਕ ਕਰਾ ਫਿਰ ਮਾੜੀ ਜਿਹੀ ਸਟਾਰਟ ਕਰਕੇ ਇਹਨਾਂ ਨੂੰ। ਕਰੀ ਸਟਾਰਟ।
ਦੱਸ ਕੇ।
ਕਰਤਾ ਸਟਾਰਟ ਦੇ ਦੇ ਯਾਰ। ਮੀਟਰ ਬੰਦ ਕਰ, ਅਸੀਂ ਮੀਟਰ ਚੈੱਕ ਕਰਾਈਏ। ਅੱਛਾ, ਚਾਬੀ ਵੀ ਇਹਦੀ ਥੱਲੇ ਆ ਜੀ। ਅੱਛਾ, ਆਹ ਚਾਬੀ ਆ, ਇੱਥੋਂ ਚਾਬੀ। ਚੱਲ ਕਰਤਾ ਸਟਾਰਟ। ਆਵਾਜ਼ ਕਰ ਦੇ ਬੰਦ। ਹਾਰਲੇ ਵਾਲਾ ਕੰਮ ਹੈ ਨਾ, ਹਾਰਲੇ ਵਾਂਗੂ ਆਵਾਜ਼ ਆ। ਬਾਕੀ ਅੱਜ ਗਰਮੀ ਤਾਂ ਬਹੁਤ ਆ, ਪਰ ਅੱਜ ਬੱਦਲ ਬੱਦਲ ਜਿਹਾ ਹੋਣ ਡਿਆ, ਮੈਨੂੰ ਲੱਗਦਾ ਹਨੇਰੀ ਆਊਗੀ। ਵਿਊ ਬਹੁਤ ਵਧੀਆ ਆਉਣ ਡਿਆ ਇੱਥੋਂ, ਦੇਖਿਓ ਜੀ ਇੱਕ। ਆਹ ਮੋਟਰ ਦੇਖਿਓ, ਆਹ ਮੋਟਰ ਹੋਣੀ ਆ, ਤੁਸੀਂ ਮੰਨਣਾ ਨਹੀਂ, ਇਹ 50 HP ਦੀ ਮੋਟਰ ਆ।
50 HP ਦੀ ਮੋਟਰ ਆ ਇਹ, ਤੇ ਆਹ ਟਰਾਂਸਫਾਰਮ 50 HP ਨੂੰ ਕੱਲੀ ਕੱਲੀ ਮੋਟਰ ਨੂੰ ਆ। ਜਿਹੜਾ ਇੱਥੇ ਆਪਣਾ ਤਿੰਨ ਚਾਰ ਮੋਟਰਾਂ ਨੂੰ ਰਲਾ ਕੇ ਆ ਆਪਣੇ ਪੰਜਾਬ 'ਚ, ਇੱਥੇ ਕੱਲੇ ਨੂੰ ਆ ਐਡਾ। ਬਾਕੀ ਇੱਥੇ ਆਪਣੇ ਆਲਾ ਵੀ ਬਹੁਤ, ਆੜਾਂ ਜਿਹੜਾ ਆਪਾਂ ਕਹਿੰਦੇ ਆ ਖਾਲ ਬਹੁਤ ਘੱਟ ਆ, ਅੰਡਰਗਰਾਉਂਡ ਹੀ ਆ ਕੰਮ ਜ਼ਿਆਦਾ। ਹਾਂ, ਤੇ ਇੱਦਾਂ ਨੱਕਾ ਵੀ ਘੱਟ ਹੀ ਮਾਰਦੇ ਆ। ਜਦੋਂ ਇੱਧਰੋਂ ਪਾਣੀ ਬੰਦ ਕਰਨਾ ਆ, ਵੱਖਰੇ ਵੱਖਰੇ ਬਣਾਏ ਆ ਨਾ ਸਾਰਿਆਂ ਦੇ ਇਹ ਆ ਨੱਕਾ ਬੰਦ ਕਰਨ ਨੂੰ। ਜਦੋਂ ਇੱਧਰੋਂ ਪਾਣੀ ਬੰਦ ਕਰਨਾ, ਚੱਕ ਕੇ ਇੱਧਰ ਲਾ ਦੇਣਾ ਇਹਨੂੰ ਪੱਟ ਕੇ, ਜਾਂ ਇੱਧਰ ਲਾ ਦੇਣਾ ਵਾ।
ਹਾਂਜੀ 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 ਹਾਂਜੀ
ਕਈ ਵਾਲਾ ਕੰਮ ਬੰਦ ਹੀ ਆ ਮਤਲਬ। ਹਾਂ, ਆ ਵੀ ਚੀਜ਼ ਵਧੀਆ ਉੱਦਾਂ।
ਹਾਂਜੀ।
ਹਾਂਜੀ ਹਾਂਜੀ। ਇਹ ਕਹਿੰਦਾ ਹਜੇ ਦੇਣਾ ਦੱਸ ਹੁਣ ਪੂਰਾ ਦੱਸ ਸਮਝ।
ਥੱਲੇ ਉਹ ਟੈਂਕੀ ਲੱਗੀ ਦੇਖੋ, ਆ ਕਾਰਬਨ ਇਕੱਠਾ ਕਰਦੀ ਆ।
ਅੱਛਾ ਠੀਕ ਆ।
ਪੋਲਿਊਸ਼ਨ ਨਹੀਂ ਹੁੰਦਾ ਕੋਈ ਵੀ।
ਇਹਦਾ ਪੋਲਿਊਸ਼ਨ ਹੁੰਦਾ ਹੀ ਨਹੀਂ, ਜਿੱਦਾਂ ਬਾਕੀ ਮੋਟਰਸਾਈਕਲਾਂ ਦਾ ਆਪਾਂ ਨੂੰ ਕਰਾਉਣਾ ਪੈਂਦਾ, ਇਹਦਾ ਨਹੀਂ ਹੁੰਦਾ।
ਨਾ। ਉਹ ਭਰਾਵਾ, ਉਹ ਪੋਲਿਊਸ਼ਨ ਦਾ ਹੋਊਗਾ ਵੀ ਬਾਹਰ ਪੋਲਿਊਸ਼ਨ ਪੋਲੂਸ਼ਨ ਗੰਦ ਨਹੀਂ ਜਾਂਦਾ, ਸਾਰਾ ਕਾਰਬਨ।
ਹਾਂ, ਅੱਛਾ, ਬਾਹਰ ਨਹੀਂ ਜਾਂਦਾ, ਅੰਦਰ ਹੀ ਆ।
ਹਾਂ
ਜਿੱਦਾਂ ਟਰੈਕਟਰਾਂ ਦਾ ਹੁਣ ਉਹ CRD ਕਰਤੇ ਆ ਇੱਕ ਲਵ, ਸਮਝ ਗਏ?
ਹਾਂ, ਈਕੋ ਫਰੈਂਡਲੀ ਹੈ, ਵਧੀਆ। ਹੂੰ।
ਉਹ ਠੀਕ ਆ।
ABS ਬ੍ਰੇਕਾਂ ਪੂਰੀ ਵਧੀਆ।
ABS ਬ੍ਰੇਕਾਂ ਆ ਬਈ ਇਹਦੀਆਂ, ਜਿੱਦਾਂ ਆਪਣੇ ਉਹਨੂੰ ਕਹਿੰਦੇ ਆ ਇਹਦਾ ਦੋਨੇ ਇਕੱਠੀਆਂ ਲੱਗਦੀਆਂ, ਉਹੀ ਕਹਿੰਦੇ ਹੁੰਦੇ ABS ਉਹਨੂੰ, ਦੋਨੋਂ ਇਕੱਠੀਆਂ ਲੱਗਣੀਆਂ
ਹੂੰ। ਹਾਂ ਹਾਂ, ਇਕੱਠੀਆਂ। ਹਾਂ, ਇਕੱਠੀਆਂ। ਇੱਕਦਮ ਨਹੀਂ ਲੱਗਣੀ, ਅੜ ਅੜ ਕੇ ਲੱਗਣੀ ਆ।
ਆੜ ਆੜ ਕੇ। ਬਈ ਪਿਕਅਪ ਬਹੁਤ ਆ ਪਰ ਇਹਦੀ ਮੈਂ ਦੇਖਿਆ, ਜੇ ਆਪਾਂ ਨਾ ਜਾਣ ਡੇ ਇਹਨੂੰ ਹੌਲੀ ਹੌਲੀ ਲਿਆ, ਮਤਲਬ ਤੀਜੇ ਗੇਅਰ 'ਚ ਵੀ ਜਾਣ ਡੇ ਆ, ਰੇਸ ਇੱਕਦਮ ਦਾ ਕਲੱਚ ਛੱਡੋ, ਸਲਿੱਪ ਕੱਢ ਜਾਂਦਾ।
ਹੂੰ।
ਮਾੜਾ ਜਿਹਾ ਤੁਹਾਨੂੰ ਦਿਖਾਈ ਦਿੰਦਾ ਮੈਂ।
ਹੈਂ।
ਆਹ ਫੜੀ ਯਾਰ, ਕਿੱਥੋਂ ਨਾ ਇਹ ਤਾਂ ਫੋਟੋ ਖਿੱਚੂਗੀ। ਹਾਂ, ਕਰਾਂ ਸਟਾਰਟ,
ਰੇਸ ਨਾ ਦਿਓ ਬਸ।
ਉਹਦੀ ਸਟਾਰਟ ਹੋ ਜਾਣਾ ਨਾ।
ਬਿਨਾਂ ਰੇਸ ਤੋਂ ਕਲੱਚ ਦੱਬ ਕੇ।
ਲੈ ਤੇ ਚਾਬੀ ਵੀ ਇੱਕ ਇਹਦੀ ਥੱਲੇ ਆ। ਪਹਿਲਾਂ ਕਿੱਦਾਂ ਤਾਂ ਨੂੰ ਪੱਟ ਥੱਲੇ,
ਥੱਲੇ ਥੱਲੇ ਥੱਲੇ।
ਅੱਛਾ ਪਹਿਲਾਂ ਥੱਲੇ
ਹਾਂ।
ਲਿਆ। ਇਹਨਾਂ ਨੇ ਦਿਖਾ ਵੀ ਦਿੰਦੇ, ਇਹਨੇ ਕਿਹੜਾ ਕਿਹੜਾ ਝੂਠ ਬੋਲਦਾ। ਅੱਜ ਮੀਟਰ ਤੇ ਲਿਆ, ਮੀਟਰ ਤੇ ਲੈ ਕੇ ਆਈ। ਤੇ ਅੱਗੇ ਨਿਕਲੇ ਸਾਰੇ। ਇੱਕ ਮਿੰਟ ਹੋ ਜਾ, ਬੰਦ ਹੀ ਹੋ ਗਿਆ, ਸਟਾਰਟ ਕਰਦਾ ਮੈਂ।
ਹਾਂ।
ਪਹਿਲਾਂ ਥੱਲੇ ਨੂੰ ਆ ਪਹਿਲਾ ਪੈ ਗਿਆ ਜੀ। ਇੱਕ ਮਿੰਟ, ਉਹ ਆ ਗਿਆ ਵਾ, ਤੈਨੂੰ ਦੱਸਦਾ। ਆਹ ਖਾ ਆ ਗੀਅਰ ਪਹਿਲਾ, ਉਹ ਲਾਗੇ ਕਰਦੇ ਪਿਆ ਸੀਂਦਾ ਆ ਪਹਿਲਾ, ਆ ਦੂਜਾ ਨਹੀਂ ਨਿਕਲ ਗਿਆ, ਉਹ ਦੂਜਾ ਪੈ ਗਿਆ, ਆ ਤੀਜਾ ਪੈ ਗਿਆ। ਪਤਾ ਤੀਜੇ 'ਚ ਕਲੱਚ ਛੱਡ ਕੇ ਦਿਖਾਉਂਦੇ ਆ।
ਕਿਉਂ ਮੰਨਦੇ ਆ? ਕਰ ਲਵਾਂ ਬੰਦ? ਕਰ ਲਵਾਂ ਬੰਦ?
ਹੋਰ ਕਰ ਦੋ।
ਲਓ ਜੀ, ਆਹ ਕੰਮ ਘੈਂਟ ਚੀਜ਼ ਆ ਬਈ।
ਰਿਵਿਊ ਦਿਓ ਥੋੜਾ।
ਅਸੀਂ ਤਾਂ ਐਵੇਂ ਹੀ ਯਾਮੇ ਨੂੰ ਪਿਛਲੇ ਬਲੌਗ 'ਚ ਘੈਂਟ ਕਹੀ ਜਾਂਦੇ, ਘੈਂਟ ਤਾਂ ਆ।
ਓਨੇ ਪੈਸੇ ਚ ਉਹ ਘੈਂਟ ਆ।
ਹਾਂ, ਉਹਨੇ ਜੋ ਘੈਂਟ ਆ, ਇਹਨੇ ਜਾ ਚੀਜ਼ ਘੈਂਟ ਆ, ਚੀਜ਼ ਵਧੀਆ। ਪੈਸੇ ਲਾਏ ਆ ਤਾਂ ਫਿਰ ਪਤਾ ਲੱਗਦਾ ਵੀ ਆ।
ਹੋਰ ਚਾਹੀਦਾ ਵੀ ਆ ਲੱਗਣਾ।
ਘੈਂਟ ਚੀਜ਼ ਆ। ਚੱਜ ਨਾਲ ਦਿਖਾਇਆ ਨਹੀਂ ਮੋਟਰ ਦਾ ਟਾਇਰ ਵੀ ਦਿਖਾਓ ਕਹਿੰਦਾ। ਇਹ ਵੀ ਦਿਖਾ ਦਿੰਦੇ, ਸਾਡਾ ਕੀ ਜਾਂਦਾ। ਟਾਇਰ ਵੀ ਦਿਖਾ ਦਿੰਦੇ ਆ। ਲਓ ਜੀ, ਟਾਇਰ ਵੀ ਬਹੁਤ ਵੱਡਾ। ਬਸ ਖੁਸ਼ ਆ? ਦੱਸ ਦੇ ਫੇਰ, ਹੋਰ ਕੁਝ ਦਿਖਾਉਣਾ ਦੱਸ ਦੇ।
ਨਾ ਨਾ, ਬਸ ਵਧੀਆ ਵਧੀਆ ਵਧੀਆ, ਓਕੇ।
ਦੱਸ ਦੇ। ਓਕੇ ਆ ਕੰਮ? ਕਿੰਨੇ ਸਾਲ ਹੋ ਗਏ ਇਹਨੂੰ?
ਕੀ ਕਹਿਣਾ ਆਪਾਂ, 100 ਕਹਿ ਦਿੰਦੇ ਆ।
100 ਕਹਿਣਾ ਹੀ ਆ ਨਾ, 100 ਕਹਿ ਦਿੰਦੇ ਜਾਂ 200 ਕਹਿ ਦਿੰਦੇ ਆ।
150 150 ਯਾਰ।
150 ਰੱਖ ਲਈਏ ਨਾ ਵੀ ਇਹ 150 ਸਾਲ ਪੁਰਾਣਾ ਵੀ ਆ। ਹੈਗੀ ਆ ਇਹ
ਦੇ ਕੀ ਕਹਿੰਦੀ ਕੀ ਆ?
ਡੇਗ ਕੀ ਆ? ਇਹ ਟਾਹਲੀ ਆ, ਟਾਹਲੀ ਆ।
ਟਾਲੀ ਟਾਲੀ।
ਇਹ 150 ਸਾਲ ਪੁਰਾਣੀ ਆ ਬਈ, ਮੰਨ ਲਿਓ।
ਮੰਨ ਲਿਓ, ਨਹੀਂ ਹੈਗੀ ਆ।
ਹੈਗੀ ਆ ਇੰਨੀ? ਚੱਲ 150 ਕਹਿ ਦਿੰਦੇ ਆ। 150 ਸਾਲ ਪੁਰਾਣੀ ਹੈਗੀ। ਟਾਹਲੀ ਆ, ਮੈਨੂੰ ਤਾਂ ਹੋਰ ਹੀ ਕੁਛ ਲੱਗਦਾ।
ਟਾਲੀ ਆ ਟਾਲੀ।
ਟਾਹਲੀ ਆ। ਮੇਨ ਚੀਜ਼ ਤਾਂ ਰਹੇਗੀ ਲਾਇਸੈਂਸ ਤਾਂ ਦੋ ਦਿਖਾਈ, ਲਾਇਸੈਂਸਰ ਵੀ ਦੋ ਆ ਭਾਜੀ ਇਹਦੇ। ਬਹਿ ਕੇ ਦਿਖਾਉਣਾ ਪੈਣਾ। ਦੇਖਿਓ, ਚੈੱਕ ਕਰਿਓ। ਇੱਕ ਤਾਂ ਹੈਗਾ ਆਹ, ਇੱਕ ਹੈਗਾ ਆਹ।
ਅੱਗੇ ਵੀ ਦਿਖਾ ਦਈਏ।
ਉਧਰਲੇ ਮੂਹਰੇ ਵੀ ਆਉਂਦੇ ਆ। ਹਾਂ, ਇੰਜਣ 'ਚੋਂ ਹੀ ਦੋ ਆਉਂਦੇ ਆ ਸੱਚ।
ਅਲੱਗ ਅਲੱਗ।
ਮੈਂ ਕਿਹਾ ਪਿੱਛੇ ਇੱਕ ਇੱਧਰਲੀ ਸਾਈਡ ਤੇ, ਇੱਕ ਇੱਧਰਲੀ ਸਾਈਡ ਤੇ ਆ ਦੇ। ਇੰਜਣ 'ਚੋਂ ਹੀ ਦੋ ਨਿਕਲਦੇ ਆ। ਇਹ ਨਹੀਂ ਚੱਲੀ ਸੀ ਸੱਚ। ਕੰਪਨੀ 'ਚੋਂ ਇੱਕ ਹੀ ਸੀਟ ਆਉਂਦਾ ਇਹ ਸਿੰਗਲ ਹੀ। ਇਹ ਬਾਅਦ 'ਚੋਂ ਆਪ ਲਵਾਈ ਆ, ਦੋ ਕੀਤੀਆਂ ਆ। ਐਵਰੇਜ ਕੀ ਹਿਸਾਬ ਕਿਤਾਬ ਇਹਦਾ?
ਐਵਰੇਜ 20 25 ਦੇ ਵਿੱਚ ਵਿੱਚ ਹੋਣੀ।
20 25 ਹਨਾ। ਅੱਛਾ, ਇੱਦਾਂ ਵੀ ਜੇ ਆਪਾਂ ਲੰਮੇ ਰੂਟ ਤੇ ਜਾਂਦੇ ਆ ਨਾ, ਜਦੋਂ ਮਤਲਬ ਜ਼ਿਆਦਾ ਖਿੱਚਦੇ ਆ, ਵਿੱਚੋਂ ਅੱਗ ਵੀ ਕੱਢਦਾ, ਕੱਢਦਾ ਵੀ।
ਕੱਢਦਾ ਪੂਰੀ ਅੱਗ ਕੱਢਦਾ।
ਹਾਂ, ਇਹਨਾਂ ਲਾਇਸੈਂਸਰਾਂ ਦੇ ਵਿੱਚੋਂ ਨਾ ਇਹਦਾ ਅੱਗ ਕੱਢਣ ਲੱਗ ਪੈਂਦਾ। ਜਿੱਦਾਂ ਆਪਾਂ ਟਰੈਕਟਰ ਨਹੀਂ ਕਰਦੇ ਹੁੰਦੇ ਆ, ਪੰਪ ਐਡਵਾਂਸ ਕਰਕੇ ਜਾਂ ਸਪਰਿੰਗ ਪਾ ਕੇ ਵਿੱਚੋਂ ਪੜਾਕੇ ਜੇ ਮਾਰਦਾ, ਅੱਗ ਕੱਢਦਾ, ਉਹ ਆਪਣੇ ਆਪ ਹੀ ਆਟੋਮੈਟਿਕਲੀ ਇਹ ਕੱਢਦਾ ਚੀਜ਼। ਇਹਨਾਂ ਦਾ ਨਾ ਇੰਜਣ ਮਤਲਬ 25-30 ਕਿਲੋਮੀਟਰ ਆਪਾਂ ਲਗਾਤਾਰ ਚਲਾਤਾ ਆ, ਲਾਲ ਹੋ ਜਾਂਦੇ, ਵਿੱਚੋਂ ਅੱਗ ਕੱਢਣ ਲੱਗ ਪੈਂਦਾ। ਚਲ ਬਣਾਉਣੀ ਵੀਡੀਓ ਹੁੰਦੀ ਆ ਤਾਂ ਬਣਨ ਉਹ ਲੱਗ ਪੈਂਦਾ, ਉਹਨੂੰ ਕੀ ਕਹਿੰਦੇ ਆ, ਫੋਟੋ ਖਿੱਚ ਹੋ ਜਾਂਦੀ ਆ। ਤੁਸੀਂ ਪਿੱਛੇ ਮੈਨੂੰ ਕਹਿੰਦੇ ਹੋਣੇ ਝੂਠ ਬੋਲਦਾ ਖਰੇ, 50 ਦੀ ਮੋਟਰ ਹੋ ਨਹੀਂ ਸਕਦੀ। ਤੁਸੀਂ ਇਹ ਤੋਂ ਪਛਾਣ ਕਰ ਲਿਓ। ਆ ਮੋਗਿਆਂ ਤੋਂ ਚੈੱਕ ਕਰ ਲਓ, ਮੋਗਾ ਹੀ ਕਹਿੰਦੇ ਸਾਡੇ ਵੱਲ ਭਰਾਵਾ। ਆਹ ਦੇਖ ਲਓ ਪੈਪਾਂ ਦੇ ਮੂੰਹ ਤੋਂ ਹੀ ਇਹ ਹੋਊ ਕਿ ਨਹੀਂ ਵੀ 50 ਦੀ ਮੋਟਰ ਆ, ਤਾਂ ਹੀ ਮੂੰਹ ਏਡੇ ਏਡੇ ਬਣਾਏ ਆ। ਆਹ ਦੇਖ ਲਿਓ, ਵਿਊ ਚੈੱਕ ਕਰੋ ਵੀ ਪਿਛਲੇ ਕੈਮਰੇ ਨਾਲ।
ਗਰਮੀ ਬਹੁਤ ਸੀ ਅੱਜ, ਪਰ ਹੁਣ ਬੱਦਲ ਜਿਹਾ ਬਣਦਾ ਜਾਂਦਾ, ਮੈਨੂੰ ਲੱਗਦਾ ਹਨੇਰੀ ਆਊਗੀ। ਅਲਟਰਾ ਵਾਈਡ ਚ ਬਣਾਈ, ਕਾਲਾ ਦੁਆਲਾ ਬਣਾ ਦੇ। ਅਲਟਰਾ ਵਾਈਡ ਆ।
ਹਾਂ,
ਹੁਣ ਤੁਹਾਨੂੰ ਵੀਡੀਓ 'ਚ ਆਵਾਜ਼ ਨਹੀਂ ਆਉਂਦੀ ਹੋਣੀ, ਜਿੱਦਾਂ ਅਸੀਂ ਉਹਨੂੰ ਤੇਜ਼ ਖਿੱਚਿਆ ਸੀਗਾ। ਹੁਣ ਇਹਦਾ ਟੈਂਪਰੇਚਰ ਵੱਧ ਗਿਆ, ਆਟੋਮੈਟਿਕਲੀ ਇਹਦਾ ਪੱਖਾ ਚੱਲ ਪਿਆ ਸਾਈਡ ਤੋਂ। ਹੁਣ ਆਵਾਜ਼ ਨਹੀਂ ਆਉਂਦੀ ਹੋਣੀ, ਪਰ ਸਾਨੂੰ ਪਤਾ ਲੱਗਣ ਡਿਆ ਆ ਜਿਹੜਾ ਸਾਈਡ ਤੇ ਹੁੰਦਾ। ਵਿੱਚੇ ਫੋਟੋ ਖਿੱਚ ਲੈ, ਨਾਲੇ ਉਹਦਾ ਥੰਬਨੇਲ ਲੈ ਹੋ ਜੂ। ਉੱਪਰ ਗੱਭਿਓ ਚੱਲਦੀ ਦੀ ਫੋਟੋ ਖਿੱਚ ਕੇ ਲਿਆ ਕੇ ਇੱਥੇ ਮੂਹਰੇ ਆ, ਉਹਦਾ ਫੋਟੋ ਖਿੱਚ ਦੇ ਵਿੱਚ ਉਹਦੇ ਉੱਪਰ ਆਪਸ਼ਨ ਹੈਗੀ ਆ।
ਉਹਦਾ ਵੀਡੀਓ 'ਚ ਹੀ ਲੈ ਲਾਂਗੇ ਆਪਾਂ ਵੀਡੀਓ। ਅੱਗੇ ਦੇਖੋ ਜੀ।
ਵਾਹ।